ਕਿ ਜਦੋਂ ਭਾਈ ਕਸ਼ਮੀਰ ਸਿੰਘ ਜੀ ਛੁੱਟੀ ਲੈ ਕੇ ਇੱਥੇ ਆਏ ਮੰਦੀ ਛੋੜ ਦਾਤੀ ਦਾ ਦਿਹਾੜਾ ਵੇਖਣ ਵਾਸਤੇ ਅੰਮ੍ਰਿਤਸਰ ਦੀ ਪਵਨ ਪਵਿੱਤਰ ਧਰਤੀ ਤੇ ਉਹਨਾਂ ਨੇ ਪਿੱਛੋਂ ਗੁਰੂ ਦੇ ਨਿਸ਼ਾਨਾਂ ਦੀ ਬੇਦਬੀ ਕਰ ਦਿੱਤੀ ਗੁਰੂ ਦੇ ਨਿਸ਼ਾਨ ਜਿਹੜੇ ਆ ਉਹ ਹਰ ਗੁਰੂ ਘਰ ਵਿੱਚ ਝੋਲਦੇ ਹਨ ਗੁਰੂ ਦੇ ਨਿਸ਼ਾਨ ਲਾ ਕੇ ਪਤਾ ਨਹੀਂ ਕਿੱਥੇ ਉਤਾਰ ਕੇ ਲੈ ਗਏ ਹਨ ਜਦੋਂ ਭਾਈ ਕਸ਼ਮੀਰ ਸਿੰਘ ਇੱਥੋਂ ਗਏ ਉਹਨਾਂ ਨੇ ਜਾ ਕੇ ਵੇਖਿਆ ਇੱਥੇ ਗੁਰੂ ਜੀ ਦੇ ਨਿਸ਼ਾਨ ਨੇ ਹੈਗੇ ਤੇ ਉਹਨਾਂ ਨੇ ਆਪਣੇ ਜਥੇਦਾਰ ਭਾਈ ਦਸਵਿੰਦਰ ਸਿੰਘ ਜਸੂਣਾ ਨੂੰ ਦੱਸਿਆ ਉੱਥੇ ਜਾ ਕੇ ਗਰੰਤੀ ਡਿਊਟੀ ਕਰਨ ਲੱਗੇ ਤੇ ਚਾਰ ਪੰਜ ਆਣਿਆਂ ਨੇ ਕੀ ਕੀਤਾ ਕਿ ਗੁਰੂ ਜੀ ਤਾਬਿਆ ਜੀ ਭਾਈ ਕਸ਼ਮੀਰ ਸਿੰਘ ਦੀ ਪਾਵਨ ਹੁਕਮਨਾਮੇ ਦੀ ਕਥਾ ਕਰ ਰਹੇ ਸਨ ਉਹਨਾਂ ਨੇ ਹੁਕਮਨਾਮੇ ਦੀ ਕਥਾ ਨਹੀਂ ਸੁਣੀ ਗਾਲੀ ਗਲੋਚ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ ਜਿਹੜੇ ਬੇਰਵੀ ਕੀਤੀ ਹੈ ਬਰਦਾਸ਼ਤ ਕਰਨੋਂ ਬਾਹਰੀ ਹੈ ਪਤਾ ਲੱਗਾ ਕਿ ਜਿਹੜੇ ਰੌਲਾ ਪਾ ਰਹੇ ਨੇ ਗੁਰੂ ਘਰਾਂ ਵਿੱਚ ਆਣ ਕੇ ਗਾਲੀ ਗਲੋਚ ਕਰ ਰਹੇ ਨੇ ਗਰੰਤੀ ਸਿੰਘ ਦੇ ਨਾਲ ਉਹਨਾਂ ਦੇ ਪਰਿਵਾਰਾਂ ਦੇ ਕੋਈ ਧੀਆਂ ਨੇ ਬੱਚੀਆਂ ਨੇ ਜਿਹੜੀਆਂ ਹਰਮੰਦਰ ਸਾਹਿਬ ਦਾ ਮਗਰ ਮਾਡਲ ਮਾਡਲ ਚੱਲ ਰਿਹਾ ਹੈ ਸਕਰੀਨ ਦੇ ਉੱਤੇ ਤੇ ਅਗਲੇ ਬੰਨੇ ਉਹ ਗਿੱਧਾ ਤੇ ਭੰਗੜਾ ਪਾ ਰਹੀਆਂ ਨੇ ਜਿਹੜੇ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਮਸਾ ਰੰਗੜ ਤੇ ਅਸੀਂ ਸੁਣਿਆ ਸੀ ਗੁਰੂ ਘਰ ਦੇ ਵਿੱਚ ਇਹ ਕੰਮ ਕਰ ਰਿਹਾ ਹੈ ਤੇ ਅੱਜ ਸਿੱਖਾਂ ਦੀਆਂ ਧੀਆਂ ਹਰਮੰਦਰ ਸਾਹਿਬ ਦੀ ਮਗਰ ਮਾਡਲ ਆ ਕੇ ਭੰਗੜਾ ਪਾ ਰਹੀਆਂ ਨਹੀਂ ਬਰਦਾਸ਼ਤ ਨਹੀਂ ਕਰਾਂਗੇ ਕੋਕੇ ਜੇਕਰ ਜਿੱਦਾਂ ਉਹ ਉਥੇ ਭਾਈ ਕਸ਼ਮੀਰ ਸਿੰਘ ਨੂੰ ਧਮਕੀਆਂ ਦੇ ਰਹੇ ਨੇ ਪਰਿਵਾਰ ਨੂੰ ਧਮਕੀਆਂ ਦੇ ਰਹੇ ਨੇ ਕਿ ਛੱਡ ਕੇ ਚਲ ਜਓ ਚੰਗੇ ਰਹਿ ਜਓ ਨਹੀਂ ਤੇ ਮਾਰ ਦਿਵਾਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਥੇਬੰਦੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਜੋ ਅਮਰੀਕਾ ਦੇ ਵਿੱਚ ਗੁਰਦਰਾ ਸਿੰਘ ਸਭਾ ਹੈ ਜਿੱਥੋਂ ਦੇ ਜਥੇਦਾਰ ਭਾਈ ਜਸਵਿੰਦਰ ਸਿੰਘ ਜੱਸੀ ਹਨ ਤੇ ਹੈੱਡ ਗ੍ਰਾਫਟੀ ਭਾਈ ਕਸ਼ਮੀਰ ਸਿੰਘ ਜੀ ਹਨ ਜੋ ਸਵਾ ਚਾਰ ਸਾਲ ਤੋਂ ਭਾਈ ਕਸ਼ਮੀਰ ਸਿੰਘ ਜੀ ਨਿਸਕਾਫ ਸੇਵਾ ਕਰਦੇ ਆ ਰਹੇ ਹਨ ਉਥੋਂ ਦੇ ਕੁਝ ਚਾਰ ਨਗਿੰਦਰ ਸਿੰਘ ਅਤੇ ਹੋਰ ਨਾਸ ਰਾਤਰੀ ਅੰਸਰਾ ਨੇ ਕੀ ਕੀਤਾ ਕਿ ਜਦੋਂ ਭਾਈ ਕਸ਼ਮੀਰ ਸਿੰਘ ਜੀ ਛੁੱਟੀ ਲੈ ਕੇ ਇੱਥੇ ਆਏ ਮੰਦੀ ਛੋੜ ਦਾਤੇ ਦਾ ਦਿਹਾੜਾ ਵੇਖਣ ਵਾਸਤੇ ਅੰਮ੍ਰਿਤਸਰ ਦੀ ਪਵਨ ਪਵਿੱਤਰ ਧਰਤੀ ਤੇ ਉਹਨਾਂ ਨੇ ਪਿੱਛੋਂ ਗੁਰੂ ਦੇ ਨਿਸ਼ਾਨਾਂ ਦੀ ਬੇਦਬੀ ਕਰ ਦਿੱਤੀ ਜਿਹੜੀ ਬਰਦਾਸ਼ਤ ਕਰਨ ਤੋਂ ਬਾਹਰ ਇਸ ਹਨ ਕਿ ਉਹ ਗੁਰੂ ਦੇ ਨਿਸ਼ਾਨ ਜਿਹੜੇ ਆ ਉਹ ਹਰ ਗੁਰੂ ਘਰ ਵਿੱਚ ਝੋਲਦੇ ਹਨ ਗੁਰੂ ਦੇ ਨਿਸ਼ਾਨ ਲਾ ਕੇ ਪਤਾ ਨਹੀਂ ਕਿੱਥੇ ਉਤਾਰ ਕੇ ਲੈ ਗਏ ਹਨ ਜਦੋਂ ਭਾਈ ਕਸ਼ਮੀਰ ਸਿੰਘ ਇੱਥੋਂ ਗਏ ਉਹਨਾਂ ਨੇ ਜਾ ਕੇ ਵੇਖਿਆ ਕਿ ਇੱਥੇ ਗੁਰੂ ਦੇ ਨਿਸ਼ਾਨ ਨਹੀਂ ਹੈਗੇ ਤੇ ਉਹਨਾਂ ਨੇ ਆਪਣੇ ਜਥੇਦਾਰ ਭਾਈ ਜਸਵਿੰਦਰ ਸਿੰਘ ਨੂੰ ਦੱਸਿਆ ਤੇ ਜਦੋਂ ਉੱਥੇ ਜਾ ਕੇ ਗਰੰਟੀ ਡਿਊਟੀ ਕਰਨ ਲੱਗੇ ਤੇ ਚਾਰ ਪੰਜ ਆਣਿਆਂ ਨੇ ਕੀ ਕੀਤਾ ਕਿ ਗੁਰੂ ਦੀ ਤਾਬਿਆ 'ਚ ਭਾਈ ਕਸ਼ਮੀਰ ਸਿੰਘ ਦੀ ਪਾਵਨ ਹੁਕਮਨਾਮੇ ਦੀ ਕਥਾ ਕਰ ਰਹੇ ਸਨ ਉਹਨਾਂ ਨੇ ਹੁਕਮਨਾਮੇ ਦੀ ਕਥਾ ਨਹੀਂ ਸੁਣੀ ਗਾਲੀ ਗਲੋਚ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ ਜਿਹੜੇ ਬੇਜਵੀ ਕੀਤੀ ਹੈ ਬਰਦਾਸ਼ਤ ਕਰਨ ਨੂੰ ਬਾਰੀ ਹੈ ਅਸੀਂ ਸ੍ਰੀ ਅਕਾਲ ਤਾ ਸਹਿਬ ਇਹ ਮੰਗ ਕਰਦੇ ਹਾਂ ਕਿ ਜਥੇਦਾਰ ਸਾਹਿਬ ਜੀ ਜੋ ਸ੍ਰੀ ਅਕਾਲ ਤਾ ਸਹਿਬ ਲੋ ਸੱਤ ਮੈਂਬਰੀ ਕਮੇਟੀ ਅਮਰੀਕਾ ਦੇ ਵਿੱਚ ਬਣੀ ਹੈ ਉਹਨਾਂ ਦੀ ਤੁਰੰਤ ਡਿਊਟੀ ਲਾਈ ਜਾਵੇ ਡਿਊਟੀ ਲਾ ਕੇ ਪੂਰੀ ਪੜਤਾਲ ਦੇ ਘੋ ਕਰਕੇ ਜਿਹੜੇ ਵੀ ਦੋਸ਼ੀ ਉੱਥੇ ਨਿਕਲਦੇ ਹਨ ਜਿਨ੍ਹਾਂ ਨੇ ਗੁਰੂ ਘਰ ਆਣ ਕੇ ਬੇਇਜ਼ਤੀ ਕੀਤੀ ਹੈ ਜਾਂ ਗੁਰੂ ਦੇ ਨਿਸ਼ਾਨਾਂ ਦੀ ਬੇਇਜ਼ਤੀ ਕੀਤੀ ਹੈ ਉਹਨਾਂ ਨੂੰ ਤੁਰੰਤ ਹੀ ਸ੍ਰੀ ਅਕਾਲ ਤਾ ਸਹਿਬ ਸਾਦਕੇ ਤਲਬ ਕੀਤਾ ਜਾਵੇ ਨਾਲ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਪਤਾ ਲੱਗਾ ਕਿ ਜਿਹੜੇ ਰੌਲਾ ਪਾ ਰਹੇ ਨੇ ਗੁਰੂ ਘਰਾਂ ਵਿੱਚ ਆਣ ਕੇ ਗਾਲੀ ਗਲੋਚ ਕਰ ਰਹੇ ਨੇ ਗਰੰਤੀ ਸਿੰਘ ਦੇ ਨਾਲ ਉਹਨਾਂ ਦੇ ਪਰਿਵਾਰਾਂ ਦੇ ਕੋਈ ਧੀਆ ਨੇ ਬੱਚੀਆਂ ਨੇ ਜਿਹੜੀਆਂ ਹਰਮੰਦਰ ਸਾਹਿਬ ਦਾ ਮਗਰ ਮਾਡਲ ਮਾਡਲ ਚੱਲ ਰਿਹਾ ਹੈ ਸਕਰੀਨ ਦੇ ਉੱਤੇ ਤੇ ਅਗਲੇ ਬੰਨੇ ਉਹ ਗਿੱਧਾ ਤੇ ਭੰਗੜਾ ਪਾ ਰਹੀਆਂ ਨੇ ਜਿਹੜੇ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਮਸਾ ਰੰਗੜ ਤੇ ਅਸੀਂ ਸੁਣਿਆ ਸੀ ਗੁਰੂ ਘਰ ਦੇ ਵਿੱਚ ਇਹ ਕੰਮ ਕਰ ਰਿਹਾ ਹੈ ਜੇ ਅਸੱਖਾਂ ਦੀਆਂ ਧੀਆਂ ਹਰਮੰਦਰ ਸਾਹਿਬ ਦੀ ਮਗਰ ਮਾੜ ਲਾਗੇ ਭੰਗੜਾ ਪਾ ਰੀਆਂ ਨਹੀਂ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਜੇਕਰ ਜਿੱਦਾਂ ਉਹ ਉਥੇ ਭਾਈ ਕਸ਼ਮੀਰ ਸਿੰਘ ਨੂੰ ਧਮਕੀਆਂ ਦੇ ਰਹੇ ਨੇ ਪਰਿਵਾਰ ਨੂੰ ਧਮਕੀਆਂ ਦੇ ਰਹੇ ਨੇ ਕਿ ਛੱਡ ਕੇ ਚਲ ਜਓ ਚੰਗੇ ਰਹਿ ਜਾਓ ਨਹੀਂ ਤੇ ਮਾਰ ਦਿਆਂਗੇ ਅਸੀਂ ਉਥੋਂ ਦੀ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਤੁਰੰਤ ਜਿਹੜੇ ਵੀ ਦੋਸ਼ੀ ਉਥੇ ਠਰਾਈ ਜਾਂਦੇ ਹਨ ਉਹਨਾਂ ਦੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਇਥੋਂ ਦੀ ਸਰਕਾਰ ਕੋਲੋਂ ਵੀ ਮੰਗ ਕਰਦੇ ਹਾਂ ਤੇ ਅੱਜ ਵੀ ਅਸੀਂ ਐਸਐਸਪੀ ਨੂੰ ਜੋ ਹੁਣੇ ਹੀ ਜਾ ਕੇ ਦਰਖਾਸਤ ਦੇਣੀ ਹੈ ਜੇ ਜਿਹੜੇ ਉੱਥੇ ਸਾਡੇ ਪਰਿਵਾਰ ਨੂੰ ਧਮਕੀ ਦੇ ਰਹੇ ਨੇ ਛੋਟੇ ਭਰਾ ਨੂੰ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਅਤੇ ਜਲਦ ਹੀ ਅਸੀਂ ਸ੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਉਹਨਾਂ ਨੂੰ ਜਿਹੜੀਆਂ ਵੀਡੀਓ ਸਾਡੇ ਕੋਲ ਨੇ ਉਹ ਭੇਜ ਰਹੇ ਹਾਂ ਤੇ ਮੀਡੀਆ ਰਾਈ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸੰਗਤ ਜੀ ਵੇਖ ਕੇ ਕਿਤੇ ਚੁੱਪ ਨਾ ਰਹਿ ਜਾਈਏ ਜੇ ਅੱਜ ਗੁਰੂ ਘਰਾਂ ਦੇ ਵਿੱਚ ਇਦਾਂ ਦੇ ਲੋਕ ਆਣ ਕੇ ਹਮਲਾ ਕਰਦੇ ਹਨ ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਨਾ ਤਾਂ ਕਿਵੇਂ ਪੈਣੀ ਹੈ ਉਹ ਆਪਾਂ ਨੂੰ ਤਖੜੇ ਹੋ ਕੇ ਇੱਕ ਸ੍ਰੀ ਅਕਾਲ ਤਖਤ ਸਾਹਿਬ ਜਾਂ ਵੱਡੀ ਜਵੇਂ ਇਹ ਜਥੇਬੰਦੀਆਂ ਕਤਰ ਹੋਈਆਂ ਸਨ ਤੇ ਜਥੇਦਾਰ ਭਾਈ ਕੁਲਦੀਪ ਸਿੰਘ ਗਾਜੂ ਹਣਾ ਨੂੰ ਜ਼ਸਤਾਰ ਦਿੱਤੀ ਹੈ ਇਦਾਂ ਹੀ ਆਪਨ ਹੁਣ ਫੈਸਲੇ ਲੈ ਕੇ ਜਿਹੜੀ ਆ ਉਹ ਠਲ ਪਾਉਣੀ ਪੈਣੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਦਿਨੋਂ ਦਿਨ ਗੁਰੂ ਦੇ ਨਿਸ਼ਾਨਾਂ ਦੀਆਂ ਤੇ ਗੁਰੂ ਸਾਹਿਬ ਦੀਆਂ ਜਿਹੜੀਆਂ ਬੇਰਬੀਆਂ ਹੋ ਰਹੀਆਂ ਨੇ ਉਹਨਾਂ ਨੂੰ ਤਾਂ ਹੀ ਰੋਕਿਆ ਜਾ ਸਕਦਾ ਜੇ ਆਪਾਂ ਸਖਤ ਫੈਸਲਾ ਲਵਾਂਗੇ ਅੱਜ ਜੀ ਕਿਸੇ ਨੂੰ ਮੰਗ ਪਤਾ ਦਿੱਤਾ ਕੀ ਵਿਸ਼ਵਾਸ ਜਾਇਆ ਤੇ ਇਸ ਰਿ ਅਕਾਲਤਾ ਸਾਹਿਬ ਨੂੰ ਦਿੱਤਾ ਜੀ ਹਾਂ ਜੀ ਜੀ ਉਹਨਾਂ ਨੇ ਵਿਸ਼ਵਾਸ ਜਾਇਆ ਕਿ ਅਸੀਂ ਤੁਰੰਤ ਹੀ ਕਾਰਵਾਈ ਕਰਾਂਗੇ ਅੱਗੇ ਨਹੀਂ ਹਾਨੂੰ ਇੱਥੋਂ ਅੱਜ ਤੱਕ ਇਹ ਮਿਲਿਆ ਕਿ ਈਮੇਲ ਲਲੋ ਉਨੇ ਕਹਿੰਦੇ ਤੁਹਾਨੂੰ ਆਉਂਦੀ ਲੋੜ ਨਹੀਂ ਆ ਤੁਸੀਂ ਈਮੇਲ ਦੇ ਉੱਤੇ ਸਾਨੂੰ ਦਰਖਾਸਤ ਜਿਹੜੀ ਹੋਈ ਭੇਜਿਆ ਕਰੋ ਤੁਰੰਤ ਕਾਰਵਾਈ ਹੋਇਆ ਕਰੇਗੀ ਜਿਹੜੇ ਇਥੋਂ ਦੇ ਪ੍ਰਬੰਧਕ ਨੇ ਭਾਈ ਬਗੀਚਾ ਸਿੰਘ ਜੀ ਨੇ ਹਾਂਜੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ